ਖੁੱਲਿਆ। ਇਹ ਕਿਹੜਾ ਏ? ਆਇਰਨ ਮੈਨ? ਨਹੀਂ, ਆਹ ਪਤਾ ਨਹੀਂ ਕੀ ਚੀਜ਼ ਹੈ। 1, 2, 3, 4, 5, 6, 7। ਸਾਰੀ ਚਾਕਲੇਟ ਲੱਗ ਗਈ ਇਹਨੂੰ ਗੁਰੂ। ਓਹੋ, ਤੇ ਖਤਰਨਾਕ ਹੀ ਹੋ ਗਿਆ ਕੰਮ ਸਾਰਾ। ਸੋ ਕੀ ਹਾਲ ਚਾਲ ਦੋਸਤੋ, ਹਨਾ? ਤਾਂ ਆਪਾਂ ਕਰਨ ਲੱਗੇ Unboxing ਆ ਐਗ ਦੀ। ਸੌਰੀ ਯਾਰ, ਟੁੱਟ ਗਿਆ ਕਿਉਂਕਿ ਬਰੈਂਪਟਨ ਤੋਂ ਲਿਆਂਦਾ ਇਹਨੂੰ ਮੈਂ, ਬਰੈਂਪਟਨ ਤੋਂ ਨਹੀਂ, ਟੋਰਾਂਟੋ ਤੋਂ ਲਿਆਂਦਾ ਇਹਨੂੰ ਮੈਂ, ਓਟਵਾ, ਤੇ ਬੈਗ 'ਚ ਪਿਆ ਪਿਆ ਇੱਦਾਂ ਦੀ ਹੋ ਗਿਆ, ਮੈਲਟ ਹੋ ਗਿਆ ਹੈ। ਤੇ ਐਕਚੁਅਲੀ ਇਹ ਆਇਰਨ ਮੈਨ ਵਾਲਾ ਸਿਸਟਮ ਜਿਹਾ ਵਾ, ਆਇਰਨ ਮੈਨ ਦਿਖਾਉਂਦੇ ਨਾ ਤੁਹਾਨੂੰ ਇੱਥੇ, ਤੇ ਹਲਕ ਹੁਲਕ ਸਾਰੇ ਕੁਝ ਹੈਗੇ ਨੇ ਅਵੈਂਜਰ ਵਾਲਾ। ਤਾਂ ਵੇਖਦੇ ਹਾਂ ਇਹਦੇ 'ਚੋਂ ਕੀ ਨਿਕਲਦਾ। ਪਹਿਲਾਂ ਤਾਂ ਪਤਾ ਚਾਕਲੇਟ ਨਿਕਲਣੀ ਹੈ, ਕਿਉਂਕਿ ਪਹਿਲਾਂ ਕਈ ਵਾਰੀ Unboxing ਕੀਤੀ ਹੈ। ਪੈਕੇਜਿੰਗ ਸਾਰੀ ਸੇਮ ਹੁੰਦੀ ਹੈ, ਬਸ ਜਿਹੜਾ ਅੰਦਰ ਮਿਸਟਰੀ ਗਿਫਟ ਹੁੰਦਾ ਨਾ, ਉਹ ਅਲੱਗ ਹੁੰਦਾ ਵਾ। ਸੋ ਚਾਕਲੇਟ ਦਾ ਤਾਂ ਇਹ ਵੀ ਚਾਕਲੇਟ ਦਾ ਕਰਤੀ ਆਪਾਂ ਖਰਾਬ। ਆਹ ਵੇਖ ਲਓ, ਲਾਲ ਨਦੇ ਲਾਲ ਤੇ ਜਾਂਦੀ ਹੈ। ਚਲੋ ਕੋਈ ਨਹੀਂ, ਇਹਦੀ ਆਪਾਂ ਲੋੜ ਵੀ ਨਹੀਂ ਚਾਕਲੇਟ ਦਾ, ਖਾਣੇ ਵੀ ਨਹੀਂ ਇੰਨੀ। ਤੇਰੀ ਭੈਣ ਦੀ, ਆ ਕੀ ਹੋ ਗਿਆ ਓਏ? ਸਾਰੀ ਚਾਕਲੇਟ ਲੱਗ ਗਈ ਇਹਨੂੰ ਗੁਰੂ। ਓਹੋ, ਤੇ ਖਤਰਨਾਕ ਹੀ ਹੋ ਗਿਆ ਕੰਮ ਸਾਰਾ। ਚਾਕਲੇਟ ਤਾਂ ਮਿੱਠੀ ਆ। ਸੋ ਗਾਇਸ, ਚਾਕਲੇਟ ਮੈਂ ਸਾਫ਼ ਕਰਤੀ ਆਲੇ ਦੁਆਲੇ ਦੀ ਜਿੰਨੀ ਵੀ ਆ, ਹਨਾ? ਤਾਂ ਹੁਣ ਖੋਲ੍ਹ ਕੇ ਵੇਖਦੇ ਹਾਂ। ਹੁਣ ਹੈ ਆਪਣਾ ਫਾਈਨਲ ਸਟੈਪ, ਕਿ ਮਤਲਬ ਫਾਈਨਲ ਲੈਵਲ ਆ, ਕੀ ਨਿਕਲਦਾ ਇਹਦੇ ਚੋਂ। ਉਮੀਦ ਕਰਦਾ ਕਿ ਆਇਰਨ ਮੈਨ ਹੀ ਨਿਕਲੂਗਾ। ਆਇਰਨ ਮੈਨ, ਹਲਕ, ਮਤਲਬ 6 ਜਿਹੜੇ ਮੇਨ ਅਵੈਂਜਰ, ਉਹਨਾਂ 'ਚੋਂ ਕੋਈ ਵੀ ਨਿਕਲਿਆ ਫਿਰ ਠੀਕ ਹੈ। ਤਾਂ ਚਲੋ ਦੇਖਦੇ ਹਾਂ। ਖੁੱਲਿਆ। ਇਹ ਕਿਹੜਾ ਏ? ਆਇਰਨ ਮੈਨ? ਨਹੀਂ, ਆਹ ਪਤਾ ਨਹੀਂ ਕੀ ਚੀਜ਼ ਹੈ। ਮੇਨ ਕਰੈਕਟਰ ਕਿੱਥੇ ਆਪਣਾ? ਉਹ ਬੱਲੇ, ਅੱਛਾ, ਇਹ ਨਿਕਲਿਆ ਆਪਣਾ ਸਪਾਈਡਰ ਵੂਮੈਨ ਵਾਲਾ ਸਿਸਟਮ ਨਿਕਲਿਆ ਜੀ। ਤਾਂ ਹੋਰ ਇਹਦੇ 'ਚ ਕੀ ਕੀ ਨਿਕਲਿਆ? ਅੱਛਾ, ਆਹ ਸਟਿੱਕਰ ਆ ਤੇ ਆਹ ਇੰਸਟਰਕਸ਼ਨ ਹੋਣੀ ਹੈ। ਅੱਛਾ, ਤੁਸੀਂ ਗਾਇਸ ਆਹ ਐਪ ਕਰਕੇ ਨਾ ਖੋਲ੍ਹ ਕੇ, ਮਤਲਬ ਬਾਰਕੋਡ ਸਕੈਨ ਕਰਕੇ ਤਾਂ ਤੁਸੀਂ ਆਪਣਾ ਵੇਖ ਸਕਦੇ ਜੀ ਇੱਦਾਂ ਦਾ ਐਨੀਮੇਸ਼ਨ। ਬਾਕੀ ਮੈਂ ਗੱਲ ਕਰਾਂ ਨਾ, ਤੇ ਆਹ ਸਾਰੇ ਸਿਸਟਮ ਨਿਕਲਦੇ ਇਹਦੇ ਵਿੱਚੋਂ, ਮਤਲਬ 1, 2, 3, 4, 5, 6, 7, 8। ਜੇ ਗਾਇਸ ਇਸ ਵੀਡੀਓ ਤੇ 5 ਲਾਈਕ ਆ ਜਾਂਦੇ ਆ ਨਾ, 5 ਨਹੀਂ, ਕਿੰਨੇ ਲਾਈਕ? 1, 2, 3, 4, 5, 6, 7, 8, 8 ਲਾਈਕ ਆ ਜਾਂਦੇ ਗਾਇਸ ਇਸ ਵੀਡੀਓ ਤੇ, ਤਾਂ ਆਪਾਂ ਸਾਰੇ ਕਲੈਕਟ ਕਰਾਂਗੇ ਸਾਰੇ ਦੇ ਸਾਰੇ ਹੀ। ਤਾਂ ਆਪਣੇ ਤੋਂ ਆਹ ਚੀਜ਼ ਤੇ ਆ ਗਈ, ਆਹ ਜਿਹੜਾ ਸਪਾਈਡਰਮੈਨ ਤੇ ਆ ਗਿਆ। ਸੋ ਇਹਨੂੰ ਮੈਂ ਨਾ ਅਸੈਂਬਲ ਕਰਕੇ ਵਿਖਾਉਣਾ ਤੁਹਾਨੂੰ, ਮਤਲਬ ਜਿੱਦਾਂ ਦਾ ਬਣਿਆ ਨਾ ਇਹਦੇ 'ਚ, ਇੱਦਾਂ ਦਾ ਅਸੈਂਬਲ ਕਰਕੇ ਤੁਹਾਨੂੰ ਦਿਖਾਉਣਾ। ਇੱਕ ਮਿੰਟ, ਇੱਕ ਮਿੰਟ ਦਿਓ ਬਸ ਮੈਨੂੰ। ਟਣੇ। ਸੋ ਗਾਇਸ, ਆਹ ਸੀਨ ਜਿੱਦਾਂ ਦਾ ਸਟਿੱਕਰ ਵੀ ਮੈਂ ਲਾਤਾ ਏ। ਤੇ ਹਾਂ, ਜੇ ਤੁਸੀਂ ਚਾਹੁੰਦੇ ਜੇ ਗਾਇਸ ਮੇਰੇ ਸਾਰੇ ਆਪਾਂ ਸਾਰੇ ਕਲੈਕਟ ਕੀਤੇ ਜਾਣ, ਆੜੇ 8 ਦੇ 8 ਕਲੈਕਟ ਕਰਾਂ, ਤਾਂ ਇਸ ਵੀਡੀਓ ਤੇ 8 ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ? ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਟਾਟਾ and bye bye.